ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ, ਟਾਈਮ ਹੋ ਗਏ ਭਾਈ ਪੰਜ ਵੱਜ ਚੁੱਕੇ ਆ। ਤੇ ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਤੇ ਸ਼ਾਮ ਦਾ ਪੰਜ ਦਾ ਟਾਈਮ ਹੋ ਗਿਆ, ਇੰਨੀ ਲੇਟ ਵੀਡੀਓ ਸ਼ੁਰੂ ਕਰਨ ਲੱਗੇ ਆਪਾਂ, ਤੇ ਕਿਉਂਕਿ ਅੱਜ ਜੀ ਸਵੇਰ ਦਾ ਵੀ ਜ਼ੁਕਾਮ ਲੱਗਿਆ ਪਿਆ, ਕਮਲੇ ਕਰ ਰੱਖਿਆ ਜ਼ੁਕਾਮ ਨੇ। ਤੇ ਆਪਾਂ ਬਣਾਉਂਦੇ ਸੀਗੇ ਟਮਾਟਰਾਂ ਦੀ ਤੇ ਗੰਢਿਆਂ ਦੀ ਚਟਨੀ, ਕਿਉਂਕਿ ਉਹ ਤਾਂ ਸਵੇਰੇ ਸਬਜ਼ੀ ਬਣਾਈ ਸੀ। ਸਵੇਰੇ ਸਬਜ਼ੀ ਬਣਾਈ ਸੀ ਆਲੂ ਗੋਭੀ, ਤੇ ਪਈ ਐ ਸਬਜ਼ੀ ਤਾਂ ਗੱਲ ਕਰ ਮੈਨੂੰ ਆਏ ਸ਼ੱਕ ਜਿਹਾ ਪੈਂਦਾ, ਮੈਂ ਕਿਹਾ ਥੋੜੀ ਹੈ, ਤੇ ਤਾਂ ਕਰਕੇ ਆਪਾਂ ਬਣਾ ਰਹੇ ਸੀਗੇ ਟਮਾਟਰਾਂ ਦੀ ਤੇ ਗੰਢਿਆਂ ਦੀ ਹਰੀ ਮਿਰਚ ਦੀ ਚਟਨੀ। ਤੇ ਕੱਲ ਜੀ ਉਹ ਹੋ ਗਿਆ, ਕੱਲ ਆਪਣਾ ਇੱਥੇ ਝੋਨਾ ਬਣਾਉਂਦੇ ਸੀ, ਤਾਂ ਕਰਕੇ ਉਹਦੇ ਵਿੱਚ ਗਰਦਾ ਜਿਹਾ ਉੱਠਦਾ ਸੀਗਾ ਹਨਾ, ਕਿੰਨੀ ਜ਼ਿਆਦਾ ਫੱਕ ਜੀ ਹੁੰਦੀ ਆ, ਤੇ ਉਹਦੇ ਨਾਲ ਬਸ ਮੈਨੂੰ ਰੇਸ਼ਾ ਹੋ ਗਿਆ। ਰੇਸ਼ਾ ਤਾਂ ਮੈਨੂੰ ਆਈ ਹੋ ਜਾਂਦਾ ਗਾ ਮਾੜੇ ਮਾੜੇ ਨਾਲ ਹੀ, ਬਸ ਗਰਦੇ ਵਾਲਾ ਕੰਮ ਹੋ ਗਿਆ, ਜਿਵੇਂ ਕਣਕ ਵਾਲਾ ਕੰਮ ਹੋ ਗਿਆ ਜਾਂ ਤੂੜੀ ਤੰਦ ਬਣਦਾ ਹੋਵੇ ਜਦੋਂ, ਜਾਂ ਹੁਣ ਆਪਣੇ ਝੋਨੇ ਦੀ ਕੱਲ ਫੱਕ ਜੀ ਹੈਗੀ ਉਹਦੇ ਨਾਲ ਹੋ ਗਿਆ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਮਿਸਤਰੀ ਕਿੰਨਾ ਕੰਮ ਕਰ ਗਿਆ। ਲਓ ਜੀ, ਪਹਿਲਾਂ ਆਪਾਂ ਪਹਿਲਾਂ ਆਪਾਂ ਚਟਨੀ ਬਣਾ ਲਈ। ਹੋ ਡੰਗੀਆਂ ਪਈਆਂ ਪੁੱਤ ਬਾਹਰ, ਉਹਨਾਂ ਚ ਲਾ ਲਾ, ਦੋਨੇ ਲਾ ਲਿਆ, ਭਲਾ ਤਾਂ ਅੰਦਰ ਧਰ ਦੇ ਦੋਨੇ, ਭਲਾ ਇੱਕ ਲਾ ਲਿਆ। ਜਸ਼ਨ ਆਪਣਾ ਆਇਆ ਨਹਾ ਕੇ, ਇਹ ਜਾਂਦਾ ਆਪਦੇ ਦਾਦੇ ਨਾਲ ਨਗਰ ਕੀਰਤਨ ਅੱਜ ਆਪਣੇ ਆਊਗਾ ਜੀ, ਤੇ ਸ਼ਾਮ ਨੂੰ ਛੇ ਵਜੇ ਆਊਗਾ। ਸਾਰੇ ਵੀ ਪਿੰਡਾਂ ਦੇ ਵਿੱਚ, ਨੇੜੇ ਨੇੜੇ ਸਾਰੇ ਪਿੰਡਾਂ ਦੇ ਵਿੱਚ ਵੀ ਫੇਰੀ ਪਾਉਂਦੇ ਆ, ਜਾ ਆਏ ਵੀ ਇੱਕ ਦੋ ਦੋ ਚਾਰ ਪਿੰਡ ਕੱਢ ਦਿੰਦੇ ਆ ਰੋਜ਼। ਤੇ ਹੁਣ ਆਊਗਾ ਆਪਣੇ ਛੇ ਵਜੇ, ਤੇ ਜਸ਼ਨ ਤੇ ਡੈਡੀ ਜਾ ਰਹੇ ਆ। ਪਈ ਸੀ ਜੀ ਵੈਸੇ ਤਾਂ ਸਬਜ਼ੀ, ਤੇ ਫਿਰ ਮੈਂ ਕਿਹਾ ਥੋੜੀ ਨਾ ਰਹਿ ਜੇ, ਬਾਕੀ ਤੜਕੇ ਜਸ਼ਨ ਆ ਫਿਰ ਸਕੂਲ ਵੀ ਲੈ ਕੇ ਜਾਊਗਾ। ਫਿਰ ਤੁਹਾਨੂੰ ਪਤਾ ਸਬਜ਼ੀ ਤਾਂ ਬਣਦੀ ਆਪਣੀ ਸਾਢੇ ਅੱਠ ਨੌ ਵਜੇ, ਜਸ਼ਨ ਆਪਣਾ ਸਾਢੇ ਕੁ ਸੱਤ ਅੱਠ ਵਜੇ ਸਕੂਲ ਜਾ ਵੜਦਾ, ਤੇ ਤਾਂ ਕਰਕੇ ਮੈਂ ਕਿਹਾ ਚੱਲ ਨਾਲੇ ਤਾਂ ਜਸ਼ਨ ਲੈ ਜੂਗਾ ਆਪਣਾ ਸਵੇਰੇ ਸਕੂਲ, ਤੇ ਨਾਲੇ ਆਪਾਂ ਹੁਣ ਸਰ ਜੂਗਾ ਜੇ ਥੋੜੀ ਵੀ ਨਾ ਰਹਿ ਜੇ ਦੂਸਰੀ। ਤੇ ਬਹੁਤ ਜ਼ਿਆਦਾ ਜ਼ੁਕਾਮ ਸੀ। ਤੇ ਅੱਜ ਮੈਂ ਵੀ ਅੱਜ ਜਸ਼ਨ ਦੇ ਡੈਡੀ ਤੋਂ ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ, ਆਪਾਂ ਗਏ ਸੀਗੇ ਝੋਨਾ ਵੇਚਣ, ਝੋਨਾ ਵੇਚ ਕੇ ਆ ਗਏ ਤੇ ਸਵੇਰੇ ਸੀਮੈਂਟ ਵਗੈਰਾ ਰਲਾ ਗਏ ਸੀ। ਜਸ਼ਨ ਦੇ ਡੈਡੀ ਗਏ ਦਸ ਕੁ ਵਜੇ ਤੇ ਬਾਕੀ ਡੈਡੀ ਨੇ ਤੇ ਕੰਮ ਸੰਭਾਲ ਲਿਆ ਸੀ ਸਾਰੇ ਹੀ। ਸੀਮੈਂਟ ਵੀ ਡੈਡੀ ਫੜਾਈ ਗਏ, ਕਿਉਂਕਿ ਅੱਜ ਥੋੜ੍ਹਾ ਵੀ ਇੱਟਾਂ ਉੱਟਾਂ ਇਕੱਠੀਆਂ ਕਰ ਵੀ ਤਾਂ ਹੀ ਚੜ੍ਹਾਤੀਆਂ ਸੀ ਪੈੜ 'ਤੇ। ਮਿਸਤਰੀ ਇੱਟਾਂ ਆਪੇ ਚੱਕ ਗਿਆ ਤੇ ਮਸਾਲਾ ਡੈਡੀ ਨੇ ਫੜਾਤਾ। ਤੇ ਮੈਂ ਅੱਜ ਕੀ ਕਰਿਆ, ਮੈਂ ਅੱਜ ਆਪਦੀ ਜਿਹੜਾ ਸੂਟ ਸੀਗਾ ਉਹ 'ਤੇ ਲੱਗ ਗਈ। ਅੱਜ ਮੈਂ ਸੂਟ ਸਿਉਂ ਲਿਆ, ਸਿਉਂਤਾ ਸਾਰਾ ਨਹੀਂ ਸਿਉਂਤਾ, ਮਤਲਬ ਕਿ ਮੈਂ ਸਲਵਾਰ ਜਮਾਂ ਰੈਡੀ ਕਰ ਲਈ ਬਿਲਕੁਲ। ਤੇ ਕੱਲ੍ਹ ਨੂੰ ਤਾਂ ਹੁਣ ਆਪਣੇ ਛੱਤ ਪਊਗੀ। ਦੇਖੋ ਜੇ ਟਾਈਮ ਲੱਗਿਆ ਤਾਂ ਵਿੱਚ ਦੀ ਲਾ ਲੂੰ ਘੰਟਾ, ਜੇ ਨਾ ਲੱਗਿਆ ਟਾਈਮ ਫਿਰ ਪਰਸੋਂ ਪਰਸੋਂ ਕਰਾਂਗੇ ਆਪਾਂ ਕੁਛ ਨਾ ਕੁਛ ਰੈਡੀ ਕਰਾਂਗੇ ਸੂਟ, ਜੈਂਪਰ, ਕਮੀਜ਼ ਤੇ ਕੁਛ ਕੁਛ ਨਾ ਕੁਛ ਪਰਸੋਂ ਕਰ ਦਾਂਗੇ। ਤੇ ਫਿਰ ਆਥਣੇ ਪੈਣ ਵੇਲੇ ਤਰਪਾਈ ਤਰਪੂਈ ਵਾਲਾ ਕੰਮ ਤਾਂ ਹੋ ਜਾਂਦਾ ਹਨਾ। ਤੇ ਅੱਜ ਮੈਂ ਸਲਵਾਰ ਰੈਡੀ ਕਰ ਲਈ ਤੇ ਮੈਂ ਕਿਰਾ ਅਲਮਾਰੀ 'ਚ ਰੱਖਤੀ ਨਹੀਂ, ਮੈਂ ਤੁਹਾਨੂੰ ਦਿਖਾ ਦਿੰਦੀ। ਤੇ ਵਿੱਚ ਦੀ ਮੈਨੂੰ ਬਾਰਾਂ ਸਾਢੇ ਕੁ ਬਾਰਾਂ ਵਜੇ ਮੈਨੂੰ ਲੱਗਿਆ, ਮੈਂ ਕਿਹਾ ਟਾਈਮ ਪਿਆ ਹਜੇ ਰੋਟੀ 'ਚ, ਮੈਂ ਕਿਹਾ ਘੰਟਾ ਕੁ ਹੈਗਾ ਮੇਰੇ ਕੋਲ। ਫਿਰ ਮੈਂ ਘੰਟਾ ਮਸ਼ੀਨ ਡਾ ਲਈ ਤੇ ਆਪਾਂ ਸਲਵਾਰ ਅੱਜ ਰੈਡੀ ਕਰ ਲਈ ਆ। ਤੇ ਹੁਣ ਤੁਹਾਨੂੰ ਆਪਾਂ ਆਪਣਾ ਬਾ ਬਾਥਰੂਮ ਦਿਖਾਉਣੇ ਆ ਕਿਵੇਂ ਦਾ ਬਣ ਗਿਆ, ਕਿੰਨਾ ਕੁ ਉੱਚਾ ਉਹ ਸਵਾਰ ਕੇ ਤੁਹਾਨੂੰ ਦਿਖਾਉਣੇ ਆ ਆਪਾਂ। ਲਓ ਜੀ, ਇੰਨਾ ਰੈਡੀ ਹੋ ਗਿਆ, ਤੁਹਾਨੂੰ ਆਪਾਂ ਦਿਖਾਉਣੇ ਆ। ਇਹ ਆ ਆਪਣਾ ਨਹਾਉਣ ਘਰ, ਇੰਨੀ ਇਹਦੀ ਪੂਰਾ ਆਪਾਂ ਉੱਚਾ ਚੱਕਿਆ ਵਧੀਆ ਤੇ ਖੁੱਲ੍ਹਾ ਵਿੱਚੋਂ ਇੰਨਾ ਬਹੁਤ ਹੀ ਆ ਖੁੱਲ੍ਹਾ ਤਾਂ ਵਾਧੂ ਆ। ਤੇ ਇੱਧਰ ਆ ਗਿਆ ਆਪਣਾ ਮਸ਼ੀਨ ਵਾਲਾ, ਜਿੱਥੇ ਆਪਾਂ ਮਸ਼ੀਨ ਧਰਾਂਗੇ, ਕੱਪੜੇ ਕੁੱਪੜੇ ਧੋਵਾਂਗੇ। ਤੇ ਇਸ ਤਰ੍ਹਾਂ ਬਣ ਗਏ ਇਹ। ਕੱਲ੍ਹ ਨੂੰ ਇਹਨਾਂ ਦੀ ਛੱਤ ਪੈ ਜੂਗੀ। ਤੇ ਆਹ ਆਪਾਂ ਬੁਰਜੀ ਲਾਈ ਹੈ, ਬੁਰਜੀ ਆਪਾਂ ਲਾਈ ਹੈ ਇਹ, ਇਹਦੇ ਉੱਤੇ ਵੀ ਜਿਵੇਂ ਬਾਥਰੂਮ ਦੇ ਮੂਹਰੇ ਆਪਾਂ ਚਿਪਸ ਉਹ ਲਾਵਾਂਗੇ ਵੀ ਸਲੇਟਾਂ ਜਿਹੜੀਆਂ ਲੱਗਦੀਆਂ ਹੈ ਨਾ, ਉਹ ਲਾਵਾਂਗੇ ਪੱਥਰ ਜਾਂ ਇਹਦੇ 'ਚ ਇਹਦੇ ਉੱਤੇ ਵੀ ਬੁਰਜੀ 'ਤੇ ਲਾਵਾਂਗੇ। ਤੇ ਸ਼ੋਅ ਵਧੀਆ ਵਧੀਆ ਬਣ ਜੂਗੀ ਜੀ। ਕੇਰਾਂ ਬਣਦਾ ਬਣਦੀ ਹੈ ਚੀਜ਼ ਹੈ ਨਾ, ਰੋਜ਼ ਰੋਜ਼ ਕਿੱਥੋਂ ਪੈਸੇ ਲੱਗਦੇ ਆ। ਇੰਨਾ ਉੱਚਾ ਚੱਕਿਆ ਆਪਾਂ, ਇਹ ਹੋ ਗਿਆ ਦੋ ਤੋਂ ਤਿੰਨ ਦੋ ਤੋਂ ਤਿੰਨ ਫੁੱਟ ਉੱਚਾ। ਤੇ ਕੱਲ੍ਹ ਨੂੰ ਛੱਤ ਤੇ ਹੋ ਜਾਊਗਾ। ਮਿਸਤਰੀ ਆਪਣਾ ਜਾ ਚੁੱਕਿਆ ਜੀ, ਮਿਸਤਰੀ ਬਾਈ। ਤੇ ਜਸ਼ਨ ਆਪਣਾ ਹੋ ਗਿਆ ਤਿਆਰ। ਬੰਦਾ ਨੀ ਰੁਮਾਲ?
ਤੇਲ ਦੇਖੀ ਸਮੁੰਦਰ ਦਾ।
ਦੇਖੋ ਭਾਈ ਤੇਲ। ਜਸ਼ਨ ਆਪਣਾ ਚੱਲਿਆ ਨਗਰ ਕੀਰਤਨ ਤੇ। ਚੱਪਲਾਂ ਹੀ ਪਾ ਕੇ ਜਾਏਗਾ? ਹੈਗਾ ਹਿਲਾ ਕੇ ਦੇਖ, ਲਿਬੜਿਆ ਹੀ ਵਾਲਾ ਇਹਦਾ ਓਏ, ਵਿੱਚ ਹੈ ਨਹੀਂ ਕੱਪੜਾ ਇਹਦੇ ਹੈਗਾ ਹਨਾ। ਸਤਿ ਸ਼੍ਰੀ ਅਕਾਲ ਬੁਲਾ।
ਸੱਤ ਰੰਗ ਖਾਣੇ।
ਸਤਿ ਸ਼੍ਰੀ ਅਕਾਲ ਜੀ। ਰੁਮਾਲ ਬੰਨ੍ਹ ਹੀ ਲੈ ਪੁੱਤ, ਜਾਂਦ ਫਿਰ ਨਹਾਤਾ ਹੈਗਾ, ਹਵਾ ਵੱਜੂਗੀ। ਹੈਂ ਹੋਰ ਬੰਨ੍ਹ ਲਾ, ਸਾਫ਼ ਕਰ ਲਾ ਮੋਟਰਸਾਈਕਲ। ਲਓ ਜੀ, ਇਹ ਹੋ ਗਿਆ ਆਪਣਾ ਤਿਆਰ। ਤੇ ਆਪਾਂ ਬਣਾ ਲਈਏ ਦਾ ਖਲਿਆਰਾ ਜਿਹਾ ਬਾਹਲਾ ਹੀ ਪੈ ਰਿਹਾ ਜੀ ਘਰੇ।
ਲੋ ਜੀ, ਇਹ ਤਾਂ ਬਣ ਗਏ ਤੇ ਆਪਾਂ ਪਾ ਦਈਏ ਲੂਣ ਮਿਰਚ, ਫਿਰ ਥੋੜਾ ਜਿਹਾ ਸੇਕ ਹੋਰ ਲਵਾ ਲਾਂਗੇ, ਫਿਰ ਤਾਂ ਭਾਫ ਨਾਲ ਹੀ ਬਣ ਜੂ। ਫਿਰ ਆਪਾਂ ਲਿਆਉਣੇ ਆ ਧਾਰਾਂ ਕੱਢ ਕੇ। ਆਪਾਂ ਲੱਗ ਗਏ ਧਾਰਾਂ ਕੱਢਣ। ਟਾਈਮ ਹਜੇ ਆਹ ਕੀ ਹੋ ਗਿਆ ਇਹਨੂੰ? ਉਹਦੇ ਮਾਰਦੀ ਆ ਨਾ, ਇਹ ਤਾਂ ਬਾਹਲਾ
ਮਾਰਦੀ ਆ ਰਾਂਡ।
ਹੂੰ।
ਕੁਛ ਕਰਦੀ ਹੈ। ਤੇ ਕੱਲ ਨੂੰ ਹੋਊਗੀ ਜੀ ਆਪਣੇ ਛੱਤ ਹੈ ਮੰਮੀ, ਸਾਰੇ ਭੈਣ ਭਰਾ ਆ ਜਾਓ, ਕੱਲ ਨੂੰ ਛੱਤ ਪਊਗੀ ਹੈ, ਪ੍ਰਸ਼ਾਦ ਬਣਾਵਾਂਗੇ ਸੂਜੀ ਦਾ।
ਹਾਂ, ਪ੍ਰਸ਼ਾਦ ਬਣਾਵਾਂਗੇ।
ਸਾਰੇ ਭੈਣ ਭਰਾ ਆ ਜਾਇਓ, ਜਿਹੜੇ ਨੇੜੇ ਦੇ ਉਹ ਤਾਂ ਆ ਹੀ ਜਾਇਓ,
ਫੇਰ ਨਾ ਆਖੋ ਵੀ ਸਾਨੂੰ ਆਖਿਆ ਨੀ।
ਹੋਰ ਫੇਰ ਨਾ ਆਖਿਓ ਵੀ ਸਾਨੂੰ ਆਖਿਆ ਨੀ। ਹੈ ਮੰਮੀ, ਭੈਣਾਂ ਕਮੈਂਟ ਕਰਦੀਆਂ, ਕਹਿੰਦੇ ਇੰਨੀ ਮਿਹਨਤ ਕਰਦੇ ਹੋ, ਕਹਿੰਦੇ ਸਾਰਾ ਪਰਿਵਾਰ, ਕਹਿੰਦੇ ਛੇਤੀ ਛੱਤ ਕੋਠੀ ਦੀ ਵੀ ਛੇਤੀ ਛੱਤ ਪੈ ਜੂਗੀ ਇਹਦੇ।
ਹੈਂ। ਚੱਲ ਥੋੜੇ ਬਹੁਤ ਸੁਲੱਖਣ ਸੁਲੱਖਣੇ ਹੋਣਾ।
ਉਹੀ ਤਾਂ ਗੱਲ ਹੈ, ਕਹਿੰਦੇ ਛੇਤੀ ਕੋਠੀ ਪੈ ਜੂਗੀ।
ਹੂੰ।
ਫੇਰ ਨਾ ਸਾਡੀ ਇੱਟਾਂ ਜਗਦੀਆਂ ਦੀ ਨਹੀਂ ਬਣੀਆਂ, ਕੱਲ ਮਸਾਲਾ ਢੋਇਆ ਇੱਟਾਂ।
ਹੋਰ ਹਜੇ ਤਾਂ ਆਪਣੇ ਵੀਡੀਓ ਬਣਾਉਣ ਵਾਲਾ ਕੋਈ ਨਹੀਂ ਹੁੰਦਾ, ਨਹੀਂ ਆਪਾਂ ਸਾਰਾ ਦਿਨ ਮਿਸਤਰੀ ਦੇ ਨਾਲ ਲੱਗੇ ਰਹਿੰਦੇ ਆ।
ਮੈਂ ਇੱਟਾਂ ਬਣਾਈਆਂ, ਇਹਨੇ ਇਹਨੇ ਮਸਾਲਾ ਫੜਾਇਆ, ਇਹਨਾਂ ਨੇ ਝੋਨਾ ਵਢਾਇਆ।
ਹਾਂ, ਹੋਰ ਕੱਲ ਇਹਨਾਂ ਨੂੰ ਘੰਟਾ ਲੱਗ ਗਿਆ, ਇੱਕ ਵਜੇ ਮਸ਼ੀਨ ਆਈ ਆ ਤੇ ਦੋ ਢਾਈ ਵਜੇ ਆਏ ਆ ਘਰੇ।
ਹੋਰ
ਹਾਂ।
ਹੋਰ ਤੇ ਘੰਟਾ ਮੁੜ ਕੇ ਆਪਾਂ ਹੀ ਸੰਭਾਲਿਆ ਕੰਮ, ਨਾਲੇ ਕਿੰਨਾ ਹੋ ਗਿਆ ਸੀ ਕੰਮ ਵੀ।
ਸਾਨੂੰ ਐ ਸੀ ਵੀ ਜੇ ਮਿਸਤਰੀ ਖੜ ਗਿਆ ਤਾਂ ਕੰਮ
ਐਂ ਤਾਂ ਨੀ ਵੀ ਚੱਲ ਵੀ ਕੰਮ ਹੋ ਗਿਆ, ਕਿਹੜਾ ਐਂ ਤਾਂ ਨੀ ਵੀ ਕੰਮ ਰੁਕ ਗਿਆ ਨਾ।
ਵੀ ਮਿਸਤਰੀ ਖੜ ਜੂਗਾ ਫਿਰ।
ਹੋਰ।
ਭੈਣਾਂ ਕਮੈਂਟ ਕਰਦੀਆਂ, ਕਹਿੰਦੇ ਦੀਦੀ ਆਪਦੇ ਕੰਮ ਦਾ ਕੀ ਹੁੰਦਾ, ਕਹਿੰਦੀ ਕਰਨਾ ਕੋਈ ਉਹ ਨਹੀਂ ਹੁੰਦਾ ਕਹਿੰਦੀ ਬੰਦਾ।
ਨਹੀਂ ਤੇ ਇੱਟਾਂ ਵੀ ਢੋਣੀਆਂ, ਮਸਾਲਾ ਵੀ ਫੜਾਉਣਾ।
ਤੇ ਹੋਰ
ਹੈ
ਉਹੀ ਘੂਰੀ ਜਾਂਦੀ ਹੈ।
ਉਹ ਆ ਦੂਜੀ ਉਰੇ ਨੂੰ ਆ ਜਾਂਦੀ ਹੈ ਖਾਂਦੀ ਖਾਂਦੀ।
ਲਓ ਜੀ, ਬਸ ਧਾਰਾਂ ਧੁਰਾਂ ਕੱਢ ਕੇ ਫੇਰ ਆਪ ਇਹਨੂੰ ਆਪਾਂ ਛੱਡਤਾ ਜੀ ਆਪਣੀ ਚਿੱਟੀ ਗਾਂ ਨੂੰ। ਬਸ ਇਹਦਾ ਡੇਢ ਕੁ ਮਹੀਨਾ ਤੋਂ ਥੋੜੇ ਮੋਟੇ ਦਿਨ ਉੱਤੇ ਹੋਣਗੇ, ਬਾਕੀ ਜਿਹੜੇ ਉੱਤੇ ਦਿਨ ਲਾਊਗੀ ਉਹ ਤਾਂ ਹੁਣ ਉਹਦਾ ਆਦੇ ਹੁੰਦੇ ਵਾਹਿਗੁਰੂ ਨੂੰ ਪਤਾਗਾ, ਜਿੱਦੇ ਦਿਨ ਆਉਣਾ ਉਦੋਂ ਹੀ ਆਊਗਾ। ਤੇ ਆਪਣੇ ਕਨੂੰ ਕਿਉਂਕਿ ਜਮਾਂ ਹੀ ਦੁੱਧ ਦੇਣੋਂ ਹਟ ਗਈ ਸੀ, ਗੜਬੀ ਅੱਧੀ ਅੱਧੀ ਗੜਬੀ ਤੇ ਆ ਗਈ ਸੀ। ਤੇ ਹੁਣ ਆਪਾਂ ਇਹਦੇ ਬਸ ਸੇਵਾ ਕਰਦੇ ਆ ਕਰਦੇ ਆ ਇਹਨੂੰ ਸਟਾਰਟ, ਇਹਦਾ ਲੇਟੀ ਦਾਣਾ ਰਿੰਨਿਆ ਕਰਾਂਗੇ। ਤੇ ਇਹ ਸੂਗੀ ਜੀ ਆਪਣੀ ਜਮਾਂ ਪੋਹ ਦੇ ਵਿੱਚ, ਜਦੋਂ ਪੂਰੀ ਠੰਡ ਹੁੰਦੀ ਹੈ, ਇਹ ਆਈ ਸੂਦੀ ਹੁੰਦੀ ਹੈ ਜੀ, ਠੰਡ ਦੇ ਵਿੱਚ ਹੀ ਸੂਦੀ ਹੁੰਦੀ ਹੈ। ਪਿਛਲੇ ਕਿਹੜੇ ਮਾਰਚ ਸੂਈ ਸੀ ਤੇ ਮਾਰਚ ਮਹੀਨੇ 'ਚ, ਪਤਾ ਨਹੀਂ ਫਰਵਰੀ ਮਾਰਚ 'ਚ ਸੂਈ ਸੀਗੀ, ਐਤਕੀ ਇਹ ਜਨਵਰੀ 'ਚ ਸੂਗੀ।
ਚਲੋ ਜੀ, ਫੇਰ ਮਿਲਦੇ ਆ ਆਪਾਂ। ਲਓ ਜੀ, ਟਾਈਮ ਹੋ ਚੁੱਕਿਆ ਸਾਢੇ ਛੇ ਦਾ ਤੇ ਬਸ ਮੈਂ ਆਟਾ ਕੋਟਾ ਗੁੰਨ ਲਿਆ ਤੇ ਲੱਗਦੇ ਆਪਾਂ ਰੋਟੀ। ਦੁੱਧ ਕੜੀ ਜਾਂਦਾ ਬਸ ਪੁਣਕਿਆਂ ਨੂੰ, ਪਤੀਲੀ ਪਤੂਲੀ ਮਾਂਜ ਕੇ ਤੇ ਕੱਪੜੇ ਕੁੱਪੜੇ ਆਪਣੇ ਹਜੇ ਕੇਰਾਂ ਬਾਹਰ ਹੀ ਪਏ। ਬਸ ਮੈਂ ਤੇ ਮੰਮੀ ਨਹਾਵਾਂਗੇ, ਫਿਰ ਇੱਥੋਂ ਹੀ ਚੱਕ ਚੱਕ ਕੇ ਬਸ ਇਹੀ ਪਾ ਲਾਂਗੇ। ਜਿਹੜੇ ਕੋਈ ਇੱਕ ਦੋ ਸੂਟ ਰਹਿ ਜਾਣਗੇ ਉਹ ਆਪਾਂ ਅੰਦਰ ਮੇਜ਼ ਤੇ ਧਰ ਦੂੰਗੇ, ਫਿਰ ਆਪਾਂ ਤੈਅ ਲਾ ਲਾਂਗੇ ਪੈਣ ਵੇਲੇ। ਤੇ ਜਸ਼ਨ ਦੀ ਵਰਦੀ ਧੋਤੀ ਸੀ, ਇਹ ਤਾਂ ਸੁੱਕਣੀ ਲਾਉਣੀ ਪਊਗੀ, ਜਮਾਂ ਗਿੱਲੀ ਪਈ ਹੈ ਗਾਰੇ ਵਰਗੀ। ਜਸ਼ਨ ਦੇ ਡੈਡੀ ਚੱਲੇ ਆ ਦੁੱਧ ਦੁੱਧ ਪਾਉਣ।
ਕੱਲ ਨੂੰ ਮੇਰੇ ਬੂਟ ਪਾਇਆ ਕਰਨਾ ਹੈ,
ਬੂਟ
ਹੋਰ ਬੂਟ ਪਾ ਕੇ ਜਾਇਆ ਕਰ।
ਤੇ ਹੋਰ ਨਹਾ ਨੂੰ ਕੇ ਤਾਂ ਪਾ ਲਏ ਘੰਟਾ ਕੁ।
ਕਿੰਨੇ ਜੋੜੇ ਹੋ ਗਏ ਹੁਣ ਬੂਟਾਂ ਦੇ?
ਹੂੰ
ਦੋ
ਕਿੰਨੇ?
ਦੋ
ਦੋ ਹੀ ਹੈ।
ਦੋ ਤੇ ਹਜੇ ਕਰਾਉਣ ਤੇ ਦੇ ਦੇਣਗੇ ਹੋਰ।
ਤੇ
ਬੱਸਾਂ ਨੂੰ ਪਾ ਦੇ।
ਮੰਮੀ ਆਪਣੇ ਪਾਣੀ ਦਾ ਨਹੀਂ ਪਿਆਇਆ ਪਸ਼ੂਆਂ ਨੂੰ, ਤੇ ਬਸ ਮੈਂ ਵੀ ਲੱਗਦੀ ਆ ਰੋਟੀ। ਤੇ ਬਾਕੀ ਜੀ ਫੇਰ ਮੈਂ ਦੁਬਾਰੇ ਕਹਿਣੀ ਆ, ਕੱਲ ਨੂੰ ਪੈਣੀ ਆ ਆਪਣੇ ਛੱਤ, ਸਾਰੇ ਭੈਣ ਭਰਾ ਜ਼ਰੂਰ ਆਇਓ ਜੀ। ਤੇ ਫੇਰ ਨਾ ਆਖਿਓ ਵੀ ਸਾਨੂੰ ਤਾਂ ਤੁਸੀਂ ਬੁਲਾਇਆ ਨੀਗਾ ਛੱਤ ਤੇ, ਸਾਨੂੰ ਦੱਸਿਆ ਨੀਗਾ ਕਿ ਨਹੀਂ ਹੋਏ।
ਸਹੀ ਹੈ।
ਸਹੀ ਹੈ ਨਾ ਗੱਲ?
ਹਾਂ।
ਤੇ ਕੱਲ ਨੂੰ ਆ ਜਾਇਓ ਜੀ ਸਾਰੇ ਭੈਣ ਭਰਾ, ਜਿਹੜੇ ਨੇੜੇ ਦੇ ਆ ਉਹ ਤਾਂ ਆ ਹੀ ਸਕਦੇ ਹੋਗੇ, ਜਿਹੜੇ ਚਲੋ ਭੈਣਾਂ ਭੈਣ ਭਰਾ ਦੂਰ ਦੇ ਆ ਹਨਾ, ਚਲੋ ਉਹ ਤਾਂ ਹਨਾ ਚਲੋ ਨਹੀਂ ਆ ਸਕਦੇ, ਫਿਰ ਆਏ ਨਾ ਆਖਿਓ ਵੀ ਹਾਂ ਵੀ ਭਾਈ ਤੁਸੀਂ ਸਾਡਾ ਨਾਂ ਨਹੀਂ ਲਿਆ, ਛੱਤ ਪਾਲੀ ਇਕੱਲੇ ਇਕੱਲਿਆਂ ਨੇ ਸੂਜੀ ਦਾ ਪ੍ਰਸ਼ਾਦ ਬਣਾ ਕੇ ਖਾ ਲਿਆ। ਤੇ ਸਾਰੇ ਭੈਣ ਭਰਾ ਆ ਜਾਇਓ ਜੀ, ਕੱਲ ਨੂੰ ਪੈਣੀ ਆ ਛੱਤ, ਜ਼ਰੂਰ ਆ ਜਾਇਓ ਸਾਰੇ ਜਣੇ। ਤੇ ਕਿਉਂਕਿ ਜੀ ਕੁਛ ਕੁ ਆਖਣਗੇ ਵੀ ਛੱਤ ਨੂੰ ਮਾਰ ਕੇ ਕੋਠੀ ਪਾਈ ਆ, ਕੁਛ ਕੁ ਹੁੰਦੇ ਆ ਹਨਾ ਜਿਹੜੇ ਕਹਿਣ ਵਾਲੇ, ਪਰ ਫਿਰ ਵੀ ਆਖਦੇ ਹੁੰਦੇ ਸਾਨੂੰ ਤਾਂ ਇਸੇ ਦਾ ਹੀ ਬਹੁਤ ਜ਼ਿਆਦਾ ਚਾਅ, ਕਿਉਂਕਿ ਸਾਨੂੰ ਸਾਲ ਦੋ ਸਾਲ ਹੋ ਗਏ ਹਨਾ ਉਹ ਕਰਦਿਆਂ ਨੂੰ ਵੀ ਕਦੋਂ ਸਾਡਾ ਵਾ ਬਾਥਰੂਮ ਤਿਆਰ ਹੋਊਗਾ, ਕਦੋਂ ਅਸੀਂ ਨਹਾਉਣ ਘਰ ਪਾਵਾਂਗੇ, ਕਦੋਂ ਪਾਵਾਂਗੇ। ਅਤੇ ਸਾਡੇ ਲਈ ਤਾਂ ਇਹ ਦਿਨ ਆਦੇ ਹੁੰਦੇ ਵਿਆਹ ਵਰਗਾ ਦਿਨ ਆਊਗਾ ਕੱਲ੍ਹ ਨੂੰ ਹਨਾ, ਛੱਤ ਪਊਗੀ ਜਦੋਂ ਮਸਾਂ ਦਿਨ ਆਊਗਾ। ਅਤੇ ਬਾਕੀ ਜੀ ਆਦੇ ਹੁੰਦੇ ਚਾਅ ਤਾਂ ਹੁੰਦਾ ਹੀ ਆ ਹਨਾ, ਜੇ ਕੋਈ ਆਪਾਂ ਛੋਟੇ ਤੋਂ ਛੋਟਾ ਕੋਈ ਵੀ ਕੰਮ ਕਰਦੇ ਆ ਹਨਾ, ਅਤੇ ਚਾਅ ਤਾਂ ਹੁੰਦਾ ਹੀ ਆ ਹਨਾ, ਜਦੋਂ ਕੋਈ ਨਵੀਂ ਚੀਜ਼ ਬਣਦੀ ਹੈ ਜਾਂ ਕੋਈ ਆਪਾਂ ਨਵੀਂ ਚੀਜ਼ ਲੈ ਕੇ ਆਉਂਦੇ ਆ ਹਨਾ। ਅਤੇ ਬਾਕੀ ਜੀ ਬਸ ਲੱਗਦੇ ਆ ਆਪਾਂ ਰੋਟੀਆਂ ਅਤੇ ਫਿਰ ਗੋਲੀਆਂ ਗੋਲੀਆਂ ਲੈ ਕੇ ਬਸ ਅੱਜ ਤਾਂ ਕੰਬਲ ਨੱਪ ਕੇ ਪੈ ਜਾਂਗੇ। ਅਤੇ ਕਿਉਂਕਿ ਕਈ ਥੱਕ ਜਾਂਦੇ ਆ ਜੀ, ਬਸ ਮੈਂ ਤਾਂ ਨਾਲ ਦੀ ਨਾਲ ਹੋ ਜਾਂਦਾ ਮੁੜ ਕੇ ਵੀ ਐਂ ਹੋ ਜਾਂਦਾ ਵੀ ਸੌਂ ਜਾਈਏ ਹੈ ਨਾ, ਕਿਉਂਕਿ ਅੱਜ ਤਾਂ ਐਂ ਜੇ ਹੋਇਆ ਪਿਆ ਵੀ ਕਿਹੜੇ ਵੇਲੇ ਮੰਜਾ ਮਿਲ ਜੇ, ਕੰਬਲ ਨੱਪ ਕੇ ਜੇ ਪੈ ਜਾਈਏ ਹੈ ਨਾ, ਕਿਉਂਕਿ ਥੱਕ ਜਾਂਦੇ ਆ ਜੀ ਸਾਰਾ ਦਿਨ ਤੋਰਾ ਫੇਰਾ ਜਾਂ। ਅੱਜ ਤਾਂ ਫਿਰ ਮੈਂ ਮਸ਼ੀਨ 'ਤੇ ਵੀ ਲਾਇਆ, ਮੇਰੀ ਅੱਜ ਆਹ ਬਾਂਹ ਜੀ ਦੁਖਣ ਲੱਗ ਗਈ। ਕੁਛ ਤਾਂ ਇਹ ਬਾਂਹ ਦੇ ਵਿੱਚੋਂ ਉਹ ਕੱਢਿਆ ਸੀਗਾ ਆਪਣੇ ਜਦੋਂ ਖੂਨ ਟੈਸਟ ਕਰਿਆ ਗਾ, ਅਤੇ ਉੱਥੇ ਫਿਰ ਵੀ ਪੀੜ ਜਿਹੀ ਤਾਂ ਰਹਿੰਦੀ ਆ ਸੂਈ ਦੀ। ਅਤੇ ਚਲੋ ਅੱਜ ਮੈਨੂੰ ਵੀ ਇੱਕ ਹਿਸਾਬ ਨਾਲ ਖੁਸ਼ੀ ਜੀ ਹੈ ਵੀ ਅੱਜ ਮੇਰੇ ਸਲਵਾਰ ਹੈ ਜਿਹੜੀ ਕੰਪਲੀਟ ਹੋ ਗਈ, ਕਿਉਂਕਿ ਜਦੋਂ ਆਪਾਂ ਲੱਗ ਜਾਂਦੇ ਕਿਸੇ ਵੀ ਕੰਮ 'ਤੇ ਹੈ ਨਾ, ਫਿਰ ਉਹ ਸਿਰੇ ਚੜ੍ਹ ਜਾਂਦਾ ਹੁੰਦਾ। ਜੇ ਆਪਾਂ ਘੋਲ ਕਰੀ ਜਾਗੇ ਵੀ ਕੋਈ ਨਹੀਂ ਮਸ਼ੀਨ 'ਤੇ ਬਹਿ ਜਾਂਗੇ ਫਿਰ ਸਿਉਂ ਲਾਂਗੇ, ਫਿਰ ਘੋਲ ਹੋ ਜਾਂਦੀ ਹੈ। ਅਤੇ ਅੱਜ ਵਧੀਆ ਲੱਗਿਆ ਜੀ ਮੈਨੂੰ ਮਸ਼ੀਨ 'ਤੇ ਮੈਂ ਸਲਵਾਰ ਰੈਡੀ ਕਰ ਲਈ। ਅਤੇ ਹੁਣ ਆਪਾਂ ਕੱਲ੍ਹ ਨੂੰ ਦੇਖੋ ਟਾਈਮ ਲੱਗ ਗਿਆ ਤਾਂ ਠੀਕ ਆ, ਵਿੱਚ ਦੀ ਲਾ ਲਾਂਗੇ ਹੈ ਨਾ, ਜੇ ਕੋਈ ਘੰਟਾ ਮਿਲਿਆ, ਅਤੇ ਨਹੀਂ ਆਪਾਂ ਪਰਸੋਂ ਕੰਪਲੀਟ ਕਰ ਦਾਂਗੇ। ਅਤੇ ਬਾਕੀ ਜੀ ਚਲੋ ਅੱਜ ਵਾਲੀ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ, ਤੇ ਮਿਲਾਂਗੇ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਅੱਜ ਥੋੜਾ ਜਿਹਾ ਛੋਟਾ ਬਲੌਗ ਬਣਿਆ, ਤਾਂ ਕਰਕੇ ਸਾਰੇ ਭੈਣ ਭਰਾ ਹਨਾ ਐਡਜਸਟ ਕਰ ਲਿਓ ਜੀ। ਤੇ ਕਿਉਂਕਿ ਬਸ ਦਿਨੇ ਤਾਂ ਮੰਮੀ ਨੂੰ ਪੁੱਛੋ ਦੇ ਛਿੱਕ ਤੇ ਛਿੱਕ ਹਨਾ ਮੰਮੀ।
ਉਹ ਤਾਂ ਦੇਸ਼ ਵਾਲਾ
ਹਾਂ, ਰੇਸ਼ਾ ਇੱਕ ਹੁਣ ਵੀ ਇੱਥੇ ਨਹੀਂ ਮੰਮੀ ਠੰਡ, ਜਦੋਂ ਇੱਧਰ ਜੇ ਬਹਿੰਦੇ ਜਾਂਦੇ ਆ ਨਾ ਠੰਡ ਲੱਗਦੀ ਹੈ।
ਠੰਡ ਆ ਇੱਥੇ ਤਾਂ ਕੋਈ ਕੋਈ ਤਾਂ ਚੁੱਲ੍ਹਾ ਸੇਕ ਹੋ ਗਰਮੈਸ਼ ਹੋ ਗਈ।
ਕੁਛ ਤਾਂ ਚੁੱਲ੍ਹੇ ਦਾ ਸੇਕ ਹੋ ਗਿਆ, ਕੁਛ ਤਾਂ ਤੋਂ ਠੰਡ ਨਹੀਂ ਆਉਂਦੀ।
ਹਾਂ, ਨਾ ਤਾਂ ਗਰਮੈਸ਼ ਹੋ ਗਈ।
ਹਾਂ ਹਾਂ, ਤੇ ਇਹ ਆਹ ਵਧੀਆ ਜੀ ਨਿੱਘਾ ਨਿੱਘਾ ਜਿਹਾ। ਅੱਗੇ ਜਿਵੇਂ ਭੈਣਾਂ ਕਹਿੰਦੀਆਂ ਸੀਗੀਆਂ, ਕਹਿੰਦੇ ਜਦੋਂ ਜ਼ਿਆਦਾ ਠੰਡ ਆ ਗਈ ਜਦੋਂ ਹਨਾ, ਕਹਿੰਦੇ ਵੀ ਇੱਥੇ ਚਾਦਰ ਪਾ ਲਿਓ, ਹਰੀ ਚਾਦਰ ਜੀ ਨਹੀਂ ਹੁੰਦੀ, ਮੁੜ ਕੇ ਉਹ ਪਾ ਲਏ, ਕਹਿੰਦੇ ਫਿਰ ਜਮਾਂ ਹੀ ਨਹੀਂ ਠੰਡ ਲੱਗਦੀ। ਇੱਥੇ ਇੱਕ ਜਿਵੇਂ ਇੱਕ ਹਿਸਾਬ ਨਾਲ ਕਮਰੇ ਵਾਂਗੂ ਕਮਰਾ ਬਣ ਗਿਆ ਜੀ, ਬਹੁਤ ਜ਼ਿਆਦਾ ਸੁੱਖ ਹੋ ਗਿਆ। ਹੁਣ ਤਾਂ ਮੈਨੂੰ ਕੋਈ ਭਾਂਡਿਆਂ ਭੁੰਡਿਆਂ ਵਾਲਾ ਟੋਕਰਾ ਵਗੈਰਾ ਅੱਗੇ ਮੈਂ ਰਸੋਈ 'ਚ ਧਰਦੀ, ਮੈਨੂੰ ਨਹੀਂ ਧਰਨਾ ਪੈਂਦਾ। ਜੇ ਕੋਈ ਸਮਾਨ ਜਿਵੇਂ ਅੱਗੇ ਫ ਫੱਟੀਆਂ ਪੀੜੀਆਂ ਸਾਰਾ ਚਕਲਾ ਵੇਲਣਾ ਰਸੋਈ 'ਚ ਧਰਨਾ ਪੈਂਦਾ, ਹੁਣ ਨਹੀਂ, ਹੁਣ ਵਧੀਆ ਬਾਹਰ ਪਿਆ ਰਹਿੰਦਾ, ਸੁੱਖ ਬਹੁਤ ਹੋ ਗਿਆ ਜੀ। ਤੇ ਚਲੋ ਆਏ ਆ, ਨਾਲੇ ਤਾਂ ਘਰ ਵੀ ਆਏ ਖੁੱਲ੍ਹਾ ਖੁੱਲ੍ਹਾ ਜਿਹਾ ਲੱਗਣ ਲੱਗ ਗਿਆ। ਅੱਗੇ ਡੈਡੀ ਆਖੀ ਜਾਂਦੇ ਸੀ, ਕਹਿੰਦੇ ਹੁਣ ਉਹੀ ਘਰ ਐਂ ਲੱਗਦਾ ਕਿੱਡਾ ਸਾਰਾ ਹੋ ਗਿਆ, ਕਹਿੰਦੇ ਅੱਗੇ ਥੋੜ੍ਹਾ ਜਿਹਾ ਵੀ ਥਾਂ ਥਾਂ ਜਿਹੇ ਤੇ ਹੋਰ ਹੀ ਖੁੰਝਾਂ ਜਿਹੀਆਂ ਬਣੀਆਂ ਪਈਆਂ ਸੀਗੀਆਂ ਜੀ, ਘੋਚਰੇ ਜਿਹੇ ਬਣੇ ਪਏ ਸੀ, ਸੋਹਣਾ ਨਹੀਂ ਲੱਗਦਾ ਸੀ। ਹੁਣ ਵਧੀਆ ਹੋ ਗਿਆ ਖੁੱਲ੍ਹਾ। ਹੁਣ ਸਾਨੂੰ ਆਏ ਆ ਵੀ ਜਿਵੇਂ ਝੋਨਾ ਵਗੈਰਾ ਜਾਂ ਕਣਕ ਵਗੈਰਾ ਜਦੋਂ ਕੋਈ ਵੀ ਟਰਾਲੀਆਂ ਆਉਂਦੀਆਂ, ਹੁਣ ਆਪਦਾ ਖੁੱਲ੍ਹਾ ਹੋ ਗਿਆ ਵਿਹੜਾ, ਕਿਵੇਂ ਮਰਜ਼ੀ ਵਿਹੜੇ 'ਚ ਬੈਗ ਲਾ ਕੇ ਲਾ ਦੀ। ਅੱਗੇ ਬਹੁਤ ਹੁੰਦਾ ਕੁਛ ਤਾਂ ਗੰਧੋਲੀਆਂ ਦਾ ਕਰਕੇ ਸਾਨੂੰ ਨਿੱਕਾ ਜਿਹਾ ਬਹੁਤ ਲੱਗਦਾ ਸੀਗਾ, ਤੇ ਹੁਣ ਚਲੋ ਵਧੀਆ ਹੋ ਗਿਆ, ਸੌਖਾ ਹੋ ਗਿਆ। ਤੇ ਬਾਕੀ ਜੀ ਚਲੋ ਕਰਦੇ ਆ ਵੀਡੀਓ the and, ਗੱਲਾਂ ਗੱਲਾਂ 'ਚ ਆਪਾਂ ਵੀਡੀਓ ਕਰ ਦਾਂਗੇ ਲੌਂਗ। ਤੇ ਬਾਕੀ ਜਿਹੜੇ ਭੈਣ ਭਰਾ ਹਨਾ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਸੇ ਤਰ੍ਹਾਂ ਵੀਡੀਓ ਨੂੰ ਫੁੱਲ ਵਾਚ ਕਰਦੇ ਰਿਹਾ ਕਰੋ ਤੇ ਐਡ ਵਗੈਰਾ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਤੇ ਸੋ ਬਾਕੀ ਜੀ ਕਹਿਣ ਦੀ ਲੋੜ ਨਹੀਂ ਪੈਂਦੀ ਹਨਾ, ਭੈਣ ਭਰਾ ਜਿਹੜੇ ਇਹਨਾਂ ਨੇ ਸਪੋਰਟ ਕਰਨੀ ਕਰ ਦਿੰਦੇ ਹੁੰਦੇ ਆ। ਤੇ ਜਮਾ ਵੀ ਮੈਨੂੰ ਤਾਂ ਜੀ ਵਧੀਆ ਲੱਗਦਾ, ਮੈਨੂੰ ਤਾਂ ਮਾਣ ਹੈ ਜਿੰਨੇ ਵੀ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਆ ਹਨਾ, ਕਿਉਂਕਿ ਭੈਣ ਭਰਾ ਆਖਦੇ ਹੁੰਦੇ ਜਿਹੜਾ ਦਿਲੋਂ ਜੁੜਿਆ ਹੋਵੇ ਉਹਨੂੰ ਕਹਿਣ ਦੀ ਲੋੜ ਨਹੀਂ ਹੁੰਦੀ, ਉਹ ਆਪੇ ਹੀ ਸਪੋਰਟ ਕਰਦਾ ਹੈਗਾ। ਤੇ ਵਧੀਆ ਸਪੋਰਟ ਕਰ ਰਹੇ ਹੋ ਤੁਸੀਂ, ਐਵੇਂ ਹੀ ਸਪੋਰਟ ਕਰਦੇ ਰਿਹਾ ਕਰੋ। ਤੇ ਚਲੋ ਜੀ ਕੱਲ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।